ਸ਼ਹਿਰ ਦਾ ਨਾਮ।
ਵਿੱਕੀ ਛਾਵੜਾ ਨਾਲ ਜੀ, ਮੇਰੀ ਨਾਲ ਦੁਕਾਨ ਆ ਕਾਕਾ ਕਿਰਾਣਾ ਸਟੋਰ ਆਹ, ਨਾਲ ਦੁਕਾਨ ਆ ਮੰਜੂ ਸੁਨਿਆਰਾ। ਇਹਨਾਂ ਨੂੰ ਪਹਿਲਾਂ ਥ੍ਰੈਟ ਦੀਆਂ ਕਾਲਾਂ ਵੀ ਆਉਂਦੀਆਂ ਰਹੀਆਂ ਤੇ ਉਹ ਫੋਨ ਨਹੀਂ ਚੱਕ ਰਹੇ। ਅੱਜ ਤਿੰਨ ਜਣੇ ਪਲਸਰ ਮੋਟਰਸਾਈਕਲ ਤੇ ਆਏ ਆ, ਕੋਈ ਮੂੰਹ ਤੇ ਰੁਮਾਲ ਨਹੀਂ ਬੰਨਿਆ। ਤਿੰਨ ਜਣੇ ਆਏ ਆ, ਆਰਾਮ ਨਾਲ ਇੱਥੇ ਮੋਟਰਸਾਈਕਲ ਰੋਕਿਆ। ਇੱਕ ਇਹਨੇ ਮੋਟਰਸਾਈਕਲ ਮੋੜਿਆ, ਦੋ ਦੋ ਇਹਨੇ ਅੰਦਰ ਵੜੇ ਆ। ਵੜਦੇ ਸਾਰ ਹੀ ਇੱਕ ਨੇ ਕੱਢੀ ਪਿਸਤੌਲ ਤੇ ਨਾਲੇ ਗੋਲੀ ਚਲਾਉਣ ਲੱਗੇ ਆ। ਉਹਨੇ ਆਪਦੀ ਪਿਸਤੌਲ ਚੱਕਣ ਵਾਸਤੇ ਥੱਲੇ ਮੂੰਹ ਕੀਤਾ ਤੇ ਸਿਰ ਦੀ ਜਗ੍ਹਾ ਗਲਤ ਗੋਲੀ ਵੱਜੀ ਹੈ, ਉਹ ਵੱਜ ਗਈ ਇੱਥੇ, ਬਚਾਅ ਹੋ ਗਿਆ। ਉਨੀ ਦੇਰ ਨੂੰ ਨਿਕਲ ਗਏ ਆ। ਹਾਂ, ਪ੍ਰਸ਼ਾਸਨ ਉਸੇ ਟਾਈਮ ਜੀ, ਐਸਐਚਓ ਸਾਹਿਬ ਜੀਰਾ ਸਿਟੀ ਦੇ ਐਸਐਚਓ ਸਾਹਿਬ ਗੁਰਮੀਤ ਸਿੰਘ ਜੀ ਨਵੇਂ ਆਏ ਆ, ਉਹ ਵੀ ਮੌਕੇ ਤੇ ਪਹੁੰਚ ਗਏ। ਡੀਐਸਪੀ ਸਾਹਿਬ ਵੀ ਮੌਕੇ ਤੇ ਆ ਗਏ ਆ, ਐਸਐਸਓ ਸਾਹਿਬ ਵੀ ਮੌਕੇ ਤੇ ਪਹੁੰਚ ਗਏ ਆ। ਮੌਕਾ ਵੇਖ ਗਿਆ, ਕੈਮਰੇ ਰਿਕਾਰਡਿੰਗ ਸਾਰੇ ਸਾਰੇ ਕੁਝ ਚੈੱਕ ਕਰ ਲਿਆ ਹੋਇਆ।
ਜੋ ਜੋ ਕੈਮਰੇ ਆ ਲੱਗੇ ਸੀ?
ਸਾਰੀ ਸਾਰੀ ਲਾਈਵ ਰਿਕਾਰਡਿੰਗ ਜਿਹੜੀ ਸੀ ਉਹਨਾਂ ਦੀ ਬਣੀ, ਸਾਰੀ ਲਾਈਵ ਲੈ ਕੇ ਚਲੇ ਗਏ ਆ ਜੀ। ਡੀਵੀਆਰ ਵੀ ਨਾਲ ਲੈ ਗਏ ਆ, A to Z ਪ੍ਰਸ਼ਾਸਨ ਨਾਲ ਲੈ ਗਿਆ ਹੋਇਆ ਸਵੇਰੇ।
ਕੌਣ ਲੱਗਾ ਪ੍ਰਸ਼ਾਸਨ ਲੱਗਿਆ ਜੀ?
ਮੂੰਹ ਦਾ ਨਹੀਂ ਲਪੇਟਾ ਜੀ?
ਨੇ ਮੂੰਹ ਵੀ ਖੁੱਲੇ ਹੋਏ ਜੀ।
ਇਹ ਕੌਣ ਕੌਣ ਲੱਗਦੇ, ਕੌਣ ਬੰਦੇ ਹੋਣਗੇ ਜੀ?
ਇਹ ਵੇਖੋ ਜੀ ਹੁਣ ਕੌਣ ਹੈ ਜੀ, ਥ੍ਰੈਟ ਕਾਲਾਂ ਕਰਦੇ ਆ, ਕਿਹੜੇ ਸ਼ਰੇਆਮ ਆਉਂਦੇ ਆ ਦੁਕਾਨ ਤੇ, ਆਪਾਂ ਇਕੱਲੇ ਇਕੱਲੇ ਬੈਠਦੇ ਆ।
ਤੇ ਕਿਹਦੇ ਵੱਲੋਂ ਤੁਸੀਂ ਕਹਿ ਰਹੇ ਆ ਵੀ ਕੌਣ ਹੋਊਗਾ ਜਿਹੜਾ ਜਿਹਨਾਂ ਨਾਂ ਲੈ ਕੇ ਆਇਆ ਕੋਈ?
ਇਹ ਅਰਸ਼ ਡਾਲੇ ਨਾਲ ਲੈ ਰਿਹਾ ਜੀ।
ਅਰਸ਼?
ਅਰਸ਼ ਡਾਲਾ, ਜਿਹੜਾ ਦੁਕਾਨ ਦਾ ਮਾਲਕ ਹੈ ਮੰਜੂ ਸੁਨਿਆਰਾ, ਉਹਦਾ ਡਾਲੇ ਵੱਲੋਂ ਪਹਿਲਾਂ ਵੀ ਖੁੱਲੀਆਂ।